ਮੇਰੇ ਘਰ ਵਾਲੀ ਬਿਊਟੀ ਪਾਰਲਰ ਦਾ ਕੰਮ ਕਰਦੀ ਹੈ ਜੀ। ਭਗਤੇ ਭਾਈ ਇੱਕ ਯਕੀਨ ਦੇ ਨਾਲ, ਜੋ ਦੁਨੀਆ ਦਾ ਯਕੀਨ ਬਣਿਆ, ਉਹ ਯਕੀਨ ਦੇ ਨਾਲ ਮੈਂ ਉਹਨੂੰ ਕੰਮ ਤੇ ਭੇਜ ਦਿੰਦਾ ਸੀ ਜੀ, ਕਿਉਂਕਿ ਪੰਚਾਇਤ ਸਰ ਮੇਰੇ ਤੇ ਫੋਰਸ ਦਬਾਅ ਪਾ ਰਹੀ ਆ ਕਿ ਤੂੰ ਇਹ ਰਾਜੀਨਾਮਾ ਕਰ ਲੈ। ਇੱਕ ਤਾਂ ਵੀਰੇ ਮੇਰੀ ਇੱਜ਼ਤ ਲੁੱਟੀ ਗਈ ਆ, ਇੱਕ ਤੋਂ ਮੈਂ ਰਾਜੀਨਾਮਾ ਕਾਹਦਾ ਕਰੂੰ ਜੀ, ਦੱਸੋ ਮੈਨੂੰ। ਘਰ ਵਾਲੀ ਨਾਲ ਜਦੋਂ ਮੈਂ ਗੱਲਬਾਤ ਕੀਤੀ, ਉਹ ਉਹਦੇ ਹੱਕ 'ਚ ਬੋਲ ਰਹੀ ਆ, ਕਿਉਂਕਿ ਉਹ ਕਹਿੰਦੀ ਵੀ ਉਹ ਮੁੰਡੇ ਕੋਲ ਵੀਡੀਓ ਬਣਾਈਆਂ ਨੇ, ਜੋ ਸਾਡੇ ਪਰਿਵਾਰ ਦੇ ਕੁਝ ਮੈਂਬਰਾਂ ਨੂੰ ਪਤਾ। ਚਲੋ ਮੈਂ ਵੀ ਪੁੱਛ ਲਿਓ ਜੀ, ਐਮਐਲਏ ਸਾਹਿਬ ਨਾਲ 2013 ਤੋਂ ਜੁੜੇ।
ਕਿਹੜੇ ਐਮਐਲਏ ਨਾਲ?
ਆਮ ਆਦਮੀ ਪਾਰਟੀ ਨਾਲ। ਪਰ ਉਹਨੇ ਅੰਮ੍ਰਿਤਪਾਲ ਸਿੱਧੂ ਜੀ ਨਾਲ।
ਕਿਹੜੇ ਐਮਐਲਏ ਨਾਲ ਗੱਲ? ਅੱਛਾ, ਠੀਕ ਹੈ ਜੀ।
ਪਰ ਉਹਨਾਂ ਨੇ ਉਹਨਾਂ ਦੇ ਨਾ ਤਾਂ ਕਿਸੇ ਪ੍ਰਸ਼ਾਸਨ ਨੇ, ਨਾ ਕਿਸੇ ਸਰਪੰਚ ਨੇ, ਸਰਪੰਚ ਸਰਜੀਤ ਸਿੰਘ ਵੀ ਇੱਥੇ ਮੌਜੂਦ ਸੀਗੇ, ਕੁੱਤੇ ਜਿੰਨੀ ਵੀ ਕਦਰ ਨਹੀਂ ਪਾਈ ਜੀ, ਜਿਹੜੀ ਅਸੀਂ ਮਿਹਨਤ ਕੀਤੀ ਸੀ ਆਮ ਆਦਮੀ ਪਾਰਟੀ ਲਈ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਦੀਆਂ ਜਿਹੜੀ ਗੱਲਬਾਤ ਤੁਹਾਨੂੰ ਅਸੀਂ ਦਿਖਾਉਣ ਲੱਗੇ ਹਾਂ, ਪਿੰਡ ਚੀਦਾ ਦੀ ਘਟਨਾ ਇਹ, ਜਿੱਥੇ ਕਿ ਇੱਕ ਨੌਜਵਾਨ ਨੇ ਇਲਜ਼ਾਮ ਲਾਏ ਆ ਕਿ ਮੇਰੀ ਘਰਵਾਲੀ ਨੂੰ ਇੱਕ ਬੰਦੇ ਨੇ ਆਪਦੇ ਹੱਕ ਦੇ ਵਿੱਚ ਕਰ ਲਿਆ ਤੇ ਮੇਰੇ ਹੀ ਖਿਲਾਫ ਕੀਤਾਗਾ। ਕੱਲ ਨੂੰ ਕੋਈ ਵੀ ਅਣਸੁਖਾਵੀਂ ਘਟਨਾ ਵਾਪਰ ਸਕਦੀ ਆ, ਮੇਰੇ ਘਰ ਨੂੰ ਪੱਟਿਆ ਜਾ ਰਿਹਾ। ਇਹ ਇਲਜ਼ਾਮ ਆ ਨੌਜਵਾਨ ਨੇ ਸਾਡੇ ਨਾਲ ਲਾਇਆ। ਗੱਲਬਾਤ ਕਰਦੇ ਆ, ਕਿਹੜਾ ਪਿੰਡ ਆ, ਕੌਣ ਆ। ਬਾਈ ਜੀ, ਕੀ ਨਾਂ ਤੁਹਾਡਾ?
ਸਤਿ ਸ਼੍ਰੀ ਅਕਾਲ ਬਾਈ ਜੀ, ਮੇਰਾ ਨਾਮ ਸੰਦੀਪ ਸਿੰਘ, ਪਿੰਡ ਚੀਦਾ ਜੀ। ਪਿੰਡ ਵਿੱਚ ਮੈਨੂੰ ਲਾਡੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ।
ਕੀ ਮਸਲਾ ਬਾਈ, ਗੱਲਬਾਤ ਸਾਰੀ ਕੀ ਬਣੀ ਹੈ?
ਮਸਲਾ ਬਾਈ ਜੀ, ਮੇਰੇ ਘਰ ਵਾਲੀ ਬਿਊਟੀ ਪਾਰਲਰ ਦਾ ਕੰਮ ਕਰਦੀ ਹੈ ਜੀ। ਭਗਤੇ ਭਾਈ ਇੱਕ ਯਕੀਨ ਦੇ ਨਾਲ, ਜੋ ਦੁਨੀਆ ਦਾ ਯਕੀਨ ਬਣਿਆ, ਉਹ ਯਕੀਨ ਦੇ ਨਾਲ ਮੈਂ ਉਹਨੂੰ ਕੰਮ ਤੇ ਭੇਜ ਦਿੰਦਾ ਸੀ। ਮੈਂ ਕੰਬਾਈਨ ਚਲਾ ਲੈਂਦਾ, ਕੋਈ ਵੀ ਕੰਮ ਜੋ ਦਿਹਾੜੀ ਕਰ ਲੈਂਦਾ ਜੀ, ਬੱਚਿਆਂ ਲਈ, ਪਰਿਵਾਰ ਪਾਲਣ ਲਈ ਸਭ ਕੁਝ ਕਰਦਾ। ਹੋਇਆ ਕੀ ਜੀ, ਅੱਜ ਤੋਂ 4 ਮਹੀਨੇ ਪਹਿਲਾਂ ਮੈਂ ਮਹਾਰਾਸ਼ਟਰ ਕੰਬਾਈਨ ਤੇ ਗਿਆ ਸੀ ਤੇ ਕੁਝ ਦਿਨ ਪਹਿਲਾਂ ਮੈਂ ਵਾਪਸ ਆਇਆ ਸੀ। ਜੋ ਕੱਲ ਘਟਨਾ ਹੋਈ, ਮੈਨੂੰ ਜੋ ਲੜਕਾ ਹੈ ਉਹਦਾ ਨਾਂ ਹੈਗਾ ਜੀ ਅਜੇਪਾਲ ਸਿੰਘ, ਸੁਪੁੱਤਰ ਬੇਅੰਤ ਸਿੰਘ, ਪਿੰਡ ਚੀਦਾ, ਜ਼ਿਮੀਂਦਾਰ ਪਰਿਵਾਰ ਨਾਲ ਸੰਬੰਧਿਤ ਰੱਖਦੇ ਆ। ਉਹਨਾਂ ਕੋਲ ਜੀ ਜ਼ਮੀਨ ਦਾ ਕੋਈ ਓਰਾ ਵੀ ਹੈ ਨਹੀਂਗਾ, ਉਹ ਵੀ ਇੱਕ ਮਤਲਬ ਦਿਹਾੜੀਦਾਰ ਹੀ ਨੇ। ਉਹਦੇ ਪਿਓ ਨੇ ਜਦੋਂ ਮੈਨੂੰ ਇਹ ਘਟਨਾ ਦੱਸੀ ਕਿ ਸਾਡੇ ਸਾਰੇ ਪਰਿਵਾਰ ਨੂੰ, ਮੇਰੀਆਂ ਕੁੜੀਆਂ ਨੂੰ, ਮੇਰੀ ਘਰਵਾਲੀ ਨੂੰ ਤੇ ਤੇਰੇ ਘਰ ਵਾਲੀ ਨੂੰ ਕਹਿੰਦੇ ਅਸੀਂ ਸਮਝਾਇਆ ਵੀ ਆ। ਮੈਂ ਉਹਨਾਂ ਨੂੰ ਸਵਾਲ ਕੀਤਾ ਜੀ, ਮੈਂ ਕਿਹਾ ਤੁਸੀਂ ਅੱਜ ਤਾਂ ਮੈਨੂੰ ਇੰਨੇ ਟਾਈਮ ਬਾਅਦ, 2-2.5 ਸਾਲ ਬਾਅਦ ਇਹ ਗੱਲ ਦੱਸ ਰਹੇ ਆ, ਤੁਸੀਂ ਅੱਜ ਤੋਂ ਪਹਿਲਾਂ ਮੈਨੂੰ ਗੱਲ ਕਿਉਂ ਨਹੀਂ ਦੱਸ ਸਕੇ? ਉਹਨਾਂ ਨੂੰ ਜਾਂ ਤਾਂ ਹੋ ਸਕਦਾ ਜੀ ਕਿਉਂਕਿ ਉਹਨਾਂ ਕੋਲ ਜ਼ਮੀਨ ਜਾਇਦਾਦ ਹੈ ਨਹੀਂ, ਲੜਕੇ ਦੀ ਸ਼ਾਦੀ ਤਾਂ ਹੋ ਨਹੀਂ ਸਕਦੀ। ਉਹ ਜ਼ਿਮੀਂਦਾਰ ਪਰਿਵਾਰ ਨਾਲ ਸੰਬੰਧ ਜ਼ਰੂਰ ਰੱਖਦੇ, ਪਰ ਜ਼ਿਮੀਂਦਾਰਾਂ ਵਾਲਾ ਕੋਈ ਕਿੱਤਾ ਹੈ ਨਹੀਂ ਜੀ ਉਹਨਾਂ ਕੋਲ। ਹੋ ਸਕਦਾ ਵੀ ਉਹ ਕਹਿੰਦੇ ਹੁਣ ਮੇਰੀ ਜਨਾਨੀ ਨੂੰ ਉਹਨਾਂ ਨੇ ਆਪਣੇ ਵੱਸ 'ਚ ਕਰ ਲਿਆ ਜੀ। ਅੱਜ ਥਾਣੇ ਸਮਾਲਸਰ ਵਿਖੇ ਵੀ ਪੰਚਾਇਤ ਹੋਈ ਸੀ, ਪਿੰਡ ਦੀ ਪੰਚਾਇਤ ਆਈ ਸੀ। ਨਾ ਤਾਂ ਕਿਸੇ ਪਿੰਡ ਦੀ ਪੰਚਾਇਤ ਨੇ ਮੇਰੇ ਹੱਕ 'ਚ ਕੋਈ ਗੱਲ ਕੀਤੀ ਆ ਤੇ ਨਾ ਉਹ ਪਰਿਵਾਰ ਵਾਲਿਆਂ ਨੇ। ਉਹ ਕਹਿੰਦੇ, ਪਹਿਲਾਂ ਤਾਂ ਕਹਿੰਦੇ ਸੀ ਵੀ ਅਸੀਂ ਜਿਹੜੀ ਰਿਕਾਰਡਿੰਗ ਸਰ ਤੁਹਾਨੂੰ ਸੁਣਾਈ ਆ, ਉਹਦੇ ਵਿੱਚ ਸਾਡੀ ਜੋ ਜਾਤੀ, ਅਸੀਂ ਮਜ਼੍ਹਬੀ ਸਿੱਖ ਪਰਿਵਾਰ ਨਾਲ ਸੰਬੰਧਿਤ ਆ, ਉਹ ਜਾਤੀ ਵਿੱਚ ਸਾਨੂੰ ਕਹਿ ਕੇ ਬੁਲਾਇਆ ਜਾ ਰਿਹਾ। ਸੋ ਮੇਰੀ ਇਹ ਬੇਨਤੀ ਹੈ ਕਿ ਅੱਗੇ ਤੋਂ ਵੀ ਕੋਈ ਵੀ ਇਹੋ ਜਿਹਾ ਕਦਮ ਨਾ ਚੁੱਕ ਸਕੇ, ਉਹੋ ਜਿਹੀ ਕਾਰਵਾਈ, ਕਾਨੂੰਨੀ ਕਾਰਵਾਈ ਬਣਦੀ ਕਰਨੀ ਚਾਹੀਦੀ ਆ।
ਜਿਹੜੀ ਪੰਚਾਇਤ ਆ ਉਹ ਦੂਜੇ ਹੱਕ ਦੇ ਵਿੱਚ ਭੁਗਤ ਰਹੀ ਆ?
ਹਾਂਜੀ, ਕਿਉਂਕਿ ਪੰਚਾਇਤ ਸਰ ਮੇਰੇ ਤੇ ਫੋਰਸ ਦਬਾਅ ਪਾ ਰਹੀ ਆ ਕਿ ਤੂੰ ਇਹ ਰਾਜੀਨਾਮਾ ਕਰ ਲੈ। ਇੱਕ ਤਾਂ ਵੀਰੇ ਮੇਰੀ ਇੱਜ਼ਤ ਲੁੱਟੀ ਗਈ ਆ, ਇੱਕ ਤੋਂ ਨਹੀਂ ਮੈਂ ਰਾਜੀਨਾਮਾ ਕਾਹਦਾ ਕਰੂੰ ਜੀ, ਦੱਸੋ ਮੈਨੂੰ।
ਇਹ ਬੰਦਾ ਜਿਹੜਾ ਉਹ ਸ਼ਰੇਆਮ ਘਰੇ ਆਉਂਦਾ ਜਾਂ ਕੀ ਕਹਾਣੀ ਕੀ ਆ?
ਕਹਾਣੀ ਵੀਰੇ ਸ਼ਰੇਆਮ ਕੋਈ ਮੇਰੇ ਘਰੇ ਨਹੀਂ ਆਉਂਦਾ ਸੀਗਾ। ਮੈਂ ਤੁਹਾਨੂੰ ਦੱਸਿਆ ਵੀ ਉਹਦੇ ਮਾਂ ਪਿਓ ਨੂੰ ਸਾਰੀ ਜਾਣਕਾਰੀ ਸੀ, ਕਹਿੰਦੇ ਵੀ ਅਸੀਂ ਤੇਰੇ ਘਰ ਵਾਲੇ ਨੂੰ ਵੀ ਸਮਝਾਇਆ, ਆਹ ਵੀ ਕੀਤਾ ਹੋਇਆ ਕਿ ਉਹ ਮੈਨੂੰ ਕੱਲ੍ਹ ਮਿਲਿਆ, ਉਹਦਾ ਪਿਓ ਮੇਰੇ ਕੋਲ ਆਇਆ, ਉਹਨੇ ਸਾਰੀ ਗੱਲਬਾਤ ਦੱਸੀ। ਮੈਂ ਉਹਨਾਂ ਨੂੰ ਸਵਾਲ ਕੀਤਾ ਵੀ ਤੁਸੀਂ ਪਹਿਲਾਂ ਕਿੱਥੇ ਸੀਗੇ, ਮੇਰੀ ਇੱਜ਼ਤ ਤਾਂ ਤੁਸੀਂ ਤਾਰ ਤਾਰ ਕਰਤੀ, ਮੈਂ ਉਹ ਤੋਂ ਕਰਾਉਣਾ ਕੀ ਹੈ ਵੀਰੇ ਹੁਣ? ਮੇਰੇ ਦੋ ਸਰਦਾਰ ਬੱਚੇ ਆ, ਅੰਮ੍ਰਿਤਧਾਰੀ ਨੇ, ਤੇ ਉਹਨਾਂ ਦੇ ਨਾਮ ਉੱਤੇ ਵੀ ਕਲੰਕ ਲੱਗੂਗਾ। ਮੈਂ ਚਾਹੁੰਦਾ ਵੀ ਜਿਹੜਾ ਤਾਂ ਉਹਨਾਂ ਨੇ ਸਾਡੀ ਜਾਤੀ ਸੰਬੰਧਿਤ ਅਪਸ਼ਬਦ ਬੋਲਿਆ, ਪਹਿਲਾਂ ਉਹਦੇ ਤੇ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਬਣਦੀ ਕਾਰਵਾਈ ਕੀਤੀ ਜਾ ਸਕੇ, ਮੇਰੀ ਬੇਨਤੀ ਹੈ ਇਹ।
ਤੁਹਾਨੂੰ ਕਿੰਨਾ ਟਾਈਮ ਪਤਾ ਲੱਗਿਆ, ਪਹਿਲਾਂ ਪਤਾ ਲੱਗਿਆ ਵੀ ਜਿਹੜੀ ਮੇਰੀ ਘਰ ਵਾਲੀ ਆ ਨਾਲ ਇਹ ਬੰਦਾ ਨਜਾਇਜ਼ ਸੰਬੰਧ ਆ?
ਮੈਨੂੰ ਤਾਂ ਵੀਰੇ ਉਹਨਾਂ ਦੇ ਖੁਦ ਪਰਿਵਾਰ ਨੇ ਕੱਲ੍ਹ ਦੱਸਿਆ।
ਅੱਛਾ
ਮਿਤੀ ਕੱਲ੍ਹ ਸੀਗੀ 6 ਮਈ 2025।
ਜੀ, ਅੱਛਾ, ਕੱਲ੍ਹ ਤੁਹਾਨੂੰ ਪਤਾ ਲੱਗਿਆ ਗੱਲ?
ਕੱਲ੍ਹ ਪਤਾ ਲੱਗਿਆ ਜੀ। ਪਤਾ ਨਹੀਂ ਕਿੰਨੇ ਟਾਈਮ ਤੋਂ ਮੇਰੇ ਘਰ ਵਾਲੀ ਨੇ ਜਦੋਂ ਮੈਂ ਗੱਲਬਾਤ ਕੀਤੀ, ਉਹ ਉਹਦੇ ਹੱਕ 'ਚ ਬੋਲ ਰਹੀ ਆ, ਕਿਉਂਕਿ ਉਹ ਕਹਿੰਦੀ ਵੀ ਉਹ ਮੁੰਡੇ ਕੋਲ ਵੀਡੀਓ ਬਣਾਈਆਂ ਨੇ, ਜੋ ਸਾਡੇ ਪਰਿਵਾਰ ਦੇ ਕੁਝ ਮੈਂਬਰਾਂ ਨੂੰ ਪਤਾ। ਚਲੋ ਮੈਂ ਉਹਨਾਂ ਨਹੀਂ ਸਾਹਮਣੇ ਲਿਆਉਣਾ ਚਾਹੁੰਦਾ, ਕਿਉਂਕਿ ਮੇਰੀ ਜ਼ਿੰਦਗੀ ਤਾਂ ਬਰਬਾਦ ਹੋਈ ਹੈ ਜੀ, ਨਾ ਮੇਰੀ ਭੈਣ ਦੀ ਬਰਬਾਦ ਹੋਵੇ, ਨਾ ਸਾਡੇ ਪਿੰਡ ਦੇ ਕਿਸੇ ਹੋਰ ਬੰਦੇ ਦੀ ਬਰਬਾਦ ਹੋਵੇ। ਤੁਸੀਂ ਮੇਰੇ ਪਿੰਡ ਚੀਦੇ ਵਿਖੇ ਜਾ ਕੇ ਇਨਕੁਆਇਰੀ ਕਰ ਲਿਓ ਵੀ ਲਾਡੀ ਕਿਸ ਤਰ੍ਹਾਂ ਦਾ ਮੁੰਡਾ ਹੈ, ਕੋਈ ਵੀ ਤੁਹਾਨੂੰ ਕਹਿ ਦੇ।
ਜੀ। ਹੁਣ ਤੁਸੀਂ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ ਆਪਦੀ ਘਰ ਵਾਲੀ ਨੂੰ ਵੀ ਮੈਂ ਸਮਝਾਇਆ ਜਾਵੇ, ਉਹ ਸਹੀ ਲਾਈਨ ਤੇ ਆ ਜੇ, ਵੀ ਇਹ ਕੰਮ ਛੱਡ ਦੇ, ਚੱਲ ਗਲਤੀ ਇਨਸਾਨ ਤੋਂ ਹੋ ਜਾਂਦੀ ਆ, ਉਹਨੂੰ ਲਾਈਨ ਤੇ ਲਿਆਉਣ ਦੀ ਕੋਸ਼ਿਸ਼ ਨਹੀਂ ਕੀਤੀ?
ਬਾਈ ਜੀ, ਮੇਰੇ ਚਾਚਾ ਜੀ ਜਸਵੀਰ ਸਿੰਘ ਕੰਬਾਈਨਾਂ ਦਾ ਕੰਮ ਕਰਦੇ ਆ, ਉਹਨਾਂ ਦਾ ਬੇਟਾ ਵਧੀਆ ਕਾਰੋਬਾਰ ਭਗਤੇ ਭਾਈ ਵੇਖ ਚੱਲਦਾ, ਚੱਲ ਨਾਮ ਨਹੀਂ ਲੈਣਾ ਚਾਹੁੰਦਾ। ਉਹਨਾਂ ਦੇ ਘਰੇ ਉਹਨੂੰ ਰੱਖਿਆ ਗਿਆ ਕੱਲ੍ਹ ਰਾਤੀ।
ਅੱਛਾ
ਉਹਨਾਂ ਨੇ ਪਤਾ ਨਹੀਂ ਕਿੰਨੀ ਕੁ ਕਲਾਸ ਲਾਈ ਹੋਣੀ ਆ ਕਿ ਭਾਈ ਤੂੰ ਇਸ ਗੱਲ ਤੋਂ ਪਿੱਛੇ ਹਟ ਕੇ ਆਪਦੇ ਬੱਚਿਆਂ ਨੂੰ ਪਾਲਣ ਵਾਲੇ ਪਾਸੇ ਆ ਜਾ, ਪਰ ਉਹ ਜਨਾਨੀ ਨੇ ਉਹ ਬੰਦੇ ਦਾ ਨਾਮ ਲੈਣ ਤੋਂ ਇੱਕ ਵਾਰੀ ਵੀ ਗੁਰੇਜ਼ ਨਹੀਂ ਕੀਤਾ। ਪਤਾ ਨਹੀਂ ਜੀ ਕੀ ਉਹਦੇ ਸਿਰ 'ਚ ਘੋਲ ਕੇ ਪਾਇਆ ਗਿਆ ਹੈ।
ਜੀ।
ਸੋ ਮੇਰੀ ਤੁਹਾਡੇ ਅੱਗੇ ਹੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਮੇਰੀ ਕੋਈ ਪੁਲਿਸ ਪ੍ਰਸ਼ਾਸਨ ਨੇ ਕੋਈ ਗੱਲ ਨਹੀਂ ਸੁਣੀ। ਐਮਐਲਏ ਸਾਹਿਬ ਨਾਲ ਮੈਨੂੰ 2013 ਤੋਂ ਜੁੜੇ ਨੂੰ, ਸਾਰੇ ਕਿਸੇ ਵੀ ਪੁੱਛ ਲਿਓ ਜੀ, ਐਮਐਲਏ ਸਾਹਿਬ ਨਾਲ 2013 ਤੋਂ ਜੁੜੇ ਜੀ ਆਮ ਆਦਮੀ ਪਾਰਟੀ ਨਾਲ, ਪਰ ਉਹਨੇ ਅੰਮ੍ਰਿਤਪਾਲ ਸਿੱਧੂ ਜੀ ਨਾਲ, ਪਰ ਉਹਨਾਂ ਨੇ ਉਹਨਾਂ ਦੇ ਨਾ ਤਾਂ ਕਿਸੇ ਪ੍ਰਸ਼ਾਸਨ ਨੇ, ਨਾ ਕਿਸੇ ਸਰਪੰਚ ਨੇ, ਸਰਪੰਚ ਸਰਜੀਤ ਸਿੰਘ ਵੀ ਇੱਥੇ ਮੌਜੂਦ ਸੀਗੇ, ਕੁੱਤੇ ਜਿੰਨੀ ਵੀ ਕਦਰ ਨਹੀਂ ਪਾਈ ਜੀ ਜਿਹੜੀ ਅਸੀਂ ਮਿਹਨਤ ਕੀਤੀ ਸੀ ਆਮ ਆਦਮੀ ਪਾਰਟੀ ਲਈ।
ਕਿਹੜੇ ਐਮਐਲਏ ਨਾਲ? ਕਿਹੜੇ ਐਮਐਲਏ ਨਾਲ ਗੱਲ? ਅੱਛਾ, ਠੀਕ ਹੈ ਜੀ।
ਤੁਹਾਨੂੰ ਸਾਧੂ ਸਿੰਘ ਜਿੱਤਿਆ ਸੀਗਾ ਜੀ, ਪ੍ਰੋਫੈਸਰ ਸਾਧੂ ਸਿੰਘ, ਚਲੋ ਸੌਰੀ, ਜਿੱਤੇ ਸੀਗੇ, ਅਸੀਂ ਉਹਨਾਂ ਲਈ ਪੂਰਾ ਆਪਣਾ ਤਨ ਮਨ ਧਨ ਲਾਇਆ ਸੀ, ਪਰ ਇਹ ਪਾਰਟੀ ਨੇ ਨਾ ਇਹ ਜਿੰਨੇ ਮੰਨ ਲਓ ਪ੍ਰਸ਼ਾਸਨ ਦੇ ਮੈਂਬਰ ਨੇ, ਕਿਸੇ ਨੇ ਸਾਡੀ ਕੋਈ ਕਦਰ ਨਹੀਂ ਪਾਈ ਜੀ।
ਜੀ। ਹੁਣ ਤੁਸੀਂ ਮੰਗ ਕੀ ਕਰਦੇ ਹੋ? ਵਿਧਾਇਕ ਨਾਲ ਤਾਂ ਨਹੀਂ ਤੁਹਾਡੀ ਗੱਲਬਾਤ ਸੁਣੀ, ਐਸਐਚਓ ਨੂੰ ਮਿਲੇ ਆ, ਥਾਣਾ ਮੁਖੀ ਕੀ ਕਹਿੰਦੇ ਆ?
ਹਾਂਜੀ, ਥਾਣਾ ਮੁਖੀ ਨੂੰ ਹੁਣ ਅਸੀਂ ਦੁਬਾਰਾ ਮਿਲ ਕੇ ਆਏ ਆ ਜੀ। ਮੇਰੇ ਨਾਲ ਇੱਕ ਹੋਰ ਵੀ ਮੇਰਾ ਪਰਸਨਲ ਫਰੈਂਡ ਸੀਗਾ, ਜੋ ਚਲੋ ਮੈਂ ਨਾਮ ਨਹੀਂ ਲੈਂਦਾ, ਐਸਐਚਓ ਸਾਹਿਬ ਨਾਲ ਹੀ ਗੱਲ ਕੀਤੀ ਕਿ ਸਾਨੂੰ ਅਪਸ਼ਬਦ ਬੋਲਦੇ ਆ। ਉਹ ਕਹਿੰਦੇ ਵੀ ਡੀਐਸਪੀ ਸਾਹਿਬ ਇਸ ਵਿਸ਼ੇ ਤੇ ਕਾਰਵਾਈ ਕਰ ਸਕਦੇ ਆ, ਤੁਸੀਂ ਉਹਨਾਂ ਨੂੰ ਐਪਲੀਕੇਸ਼ਨ ਦਿਓ, ਜੇ ਸਾਡੇ ਤੱਕ ਆਉਂਦੀ ਆ ਅਸੀਂ ਉਹਦੀ ਇਨਕੁਆਇਰੀ ਕਰਾਂਗੇ। ਮੈਨੂੰ ਐਂ ਦੱਸੋ ਜੀ, ਜਿਹੜੀ ਅਸੀਂ ਰਿਕਾਰਡਿੰਗ ਹੀ ਸੁਣਾਤੀ, ਉਹਦੀ ਇਨਕੁਆਇਰੀ ਕੀ ਹੋਊਗੀ? ਜਿਹੜਾ ਸਾਡੇ ਕੋਲ ਪ੍ਰੂਫ ਹੀ ਹੈਗਾ ਜੀ ਹੱਥ 'ਚ, ਉਹਦੀ ਇਨਕੁਆਇਰੀ ਵੀਰੇ ਕੀ ਹੋ ਸਕਦੀ?
ਤੁਹਾਡੇ ਕੋਲੇ ਉਹ ਰਿਕਾਰਡਿੰਗ ਕਿਵੇਂ ਤੁਸੀਂ ਕੀਤੀ? ਕਿਉਂਕਿ ਗੱਲ ਤਾਂ ਤੁਹਾਡੀ ਘਰ ਵਾਲੀ ਕਰ ਰਹੀ, ਉਹ ਬੰਦੇ ਨਾਲ ਗੱਲ, ਤੁਹਾਡੇ ਕੋਲੇ ਰਿਕਾਰਡਿੰਗ ਕਿਵੇਂ ਆਈ?
ਮੇਰੇ ਕੋਲ ਵੀਰੇ ਜੋ ਮੇਰੇ ਸਿਸਟਰ ਨੇ, ਚਲੋ ਵਧੀਆ ਪਰਿਵਾਰ ਵਿੱਚ ਵਿਆਹੇ ਨੇ, ਚਲੋ ਉਹਨਾਂ ਦਾ ਨਾਮ ਨਹੀਂ ਲੈਂਦਾ, ਉਹ ਫੋਨ ਮੇਰੇ ਤੱਕ ਪਹੁੰਚਦਾ ਹੋ ਗਿਆ ਜੀ। ਉਹਦੇ ਵਿੱਚੋਂ ਜੋ ਪ੍ਰੂਫ ਕੱਢੇ, ਜੋ ਮੁੰਡੇ ਦੀ ਰਿਕਾਰਡਿੰਗ ਵੀ ਵਿੱਚ ਹੈਗੀ ਆ ਕਿ ਭਾਈ ਅਸੀਂ ਤਾਂ ਮੇਰੇ ਪਰਿਵਾਰ ਨੇ ਹੁਣ ਸਾਰੇ ਪ੍ਰੂਫ ਡਿਲੀਟ ਕਰਾਤੇ, ਲਾਡੀ ਮੇਰਾ ਕੁਛ ਕਰ ਨਹੀਂ ਸਕਦਾ, ਚੂੜੇ ਆ ਜਿਹੜੇ ਉਹਨਾਂ ਤੋਂ ਮੈਨੂੰ ਡਰ ਲੱਗਦਾ। ਹੁਣ ਦੱਸੋ ਜੀ, ਚੂੜੇ ਵੀ ਕਿਹੜਾ ਸ਼ਬਦ ਆ ਵੀ ਜਿਹੜਾ ਚੂੜੇ ਵਰਤੇ ਜਾਂਦੇ ਆ? ਮਜ਼੍ਹਬੀ ਸਿੱਖ ਆ ਜੀ, ਮਜ਼੍ਹਬ ਦੇ ਸਿੱਖ ਆ, ਇਹ ਗੁਰੂ ਸਾਹਿਬ ਨੇ ਜੋ ਸ਼ਬਦ ਵਰਤਿਆ ਗਿਆ ਉਹਦੇ ਸਿੱਖ ਆ, ਵੀ ਇਹ ਚੂੜਿਆਂ ਵਾਲਾ ਸ਼ਬਦ ਤਾਂ ਬਹੁਤ ਗਲਤ ਸ਼ਬਦ ਆ ਜੀ।
ਤੁਹਾਨੂੰ ਕੀ ਲੱਗਦਾ ਵੀ ਕਿੰਨਾ ਕੁ ਟਾਈਮ ਹੋ ਗਿਆ ਜਿਹੜਾ ਇਹ ਸਿਸਟਮ ਨੂੰ ਚੱਲਦੇ ਨੂੰ, ਜਿਹੜਾ ਪਤਾ ਹੀ ਤੁਹਾਨੂੰ ਕੱਲ੍ਹ ਲੱਗਿਆ?
ਮੈਨੂੰ ਤਾਂ ਵੀਰੇ ਐਂ ਲੱਗਦਾ ਵੀ ਹੋ ਸਕਦਾ ਵੀ ਇਹ ਮੇਰੇ ਮਦਰ ਦੀ ਡੈਥ ਹੋਈ ਆ 2022 ਚ, ਆ 2023 ਚ, 25 ਮਈ 2023 ਨੂੰ। ਜੋ ਮੇਰੀ ਮਾਤਾ ਜੀ ਸੀਗੇ, ਮੇਰੇ ਫਾਦਰ ਸਾਹਿਬ ਪੰਜਾਬ ਪੁਲਿਸ ਸਰਵ ਕਰਦੇ ਸਨ, ਉਹਨਾਂ ਦਾ ਸਾਡੇ ਪਰਿਵਾਰ ਨੂੰ ਡਰ ਹੁੰਦਾ ਸੀਗਾ ਜੀ। ਜਦੋਂ ਮੇਰੇ ਮਾਤਾ ਜੀ ਮੁੱਕ ਗਏ, ਮੈਨੂੰ ਤਾਂ ਲੱਗਦਾ ਉਦੋਂ ਤੋਂ ਹੀ ਇਹ ਮੁੰਡੇ ਨੇ ਇਹਦੇ ਨਾਲ ਸੰਬੰਧ ਬਣਾਏ ਹੋਏ ਨੇ।
ਜੀ।
ਤੋਂ ਮੈਂ ਤਾਂ ਮਿੱਟੀ ਹੋ ਗਿਆ ਜੀ। ਮੇਰੀ ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਮੇਰਾ ਜੋ ਕਰ ਸਕਦੇ ਆ ਕਰ ਦਿਓ।
ਹੋਰ ਕੀ ਗੱਲਬਾਤ ਕਰਨੀ ਚਾਹੁੰਦੇ ਬਾਈ?
ਧੰਨਵਾਦ ਬਾਈ ਜੀ।
ਇਹ ਜਿਹੜਾ ਲੜਕਾ ਗੈਰੀ ਆ, ਉਹਨੇ ਜਿਹੜੀ ਆ ਸਾਰੀ ਜਿਹੜੀ ਬਿਆਨ ਕੀਤਾ ਉਹਨਾਂ ਅੱਜ, ਜਿਹੜਾ ਗੈਰੀ ਨੇ ਜਿਹੜੀ ਗੱਲਬਾਤ ਦੱਸੀ ਆ, ਉਹ ਕਹਿੰਦਾ ਜਿਹੜਾ ਅਜੇ ਆ ਮੁੰਡਾ, ਉਹ ਜਿਹੜਾ ਲਗਾਤਾਰ ਜਿਹੜਾ ਪਰੇਸ਼ਾਨ ਕਰਦਾ ਆ ਰਿਹਾ ਮੇਰੇ ਪਰਿਵਾਰ ਨੂੰ, ਘਰ ਬਰਬਾਦ ਕਰਨ ਤੱਕ ਦੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਦੱਸੀਆਂ ਕਿ ਲਗਾਤਾਰ ਜਿਹੜੀ ਮੇਰੀ ਘਰ ਵਾਲੀ ਨਾਲ ਜਿਹੜੇ ਨਜਾਇਜ਼ ਸਬੰਧ ਆ। ਉਹਨਾਂ ਨੇ ਕਿਹਾ ਕਿ ਵਿਧਾਇਕ ਅੰਮ੍ਰਿਤਪਾਲ ਸਿੰਘ ਸੁਖਨੰਦ ਤੱਕ ਵੀ ਪਹੁੰਚ ਕੀਤੀ ਆ, ਪਰ ਮੇਰੀ ਸੁਣਵਾਈ ਕਦੇ ਨਹੀਂ ਹੋ ਰਹੀ। ਐਸਐਚਓ ਨੇ ਵੀ ਇਹ ਗੱਲ ਕਹਿਤੀ ਵੀ ਇਹ ਸੁਣਵਾਈ ਜਿਹੜੀ ਡੀਐਸਪੀ ਬਾਘਾ ਪੁਰਾਣਾ ਕਰਨਗੇ। ਇਹ ਮਸਲੇ ਤੇ ਕਦੋਂ ਕਾਰਵਾਈ ਹੁੰਦੀ ਆ, ਕੀ ਕਾਰਵਾਈ ਹੁੰਦੀ ਆ ਤੇ ਕਦੋਂ ਕਾਰਵਾਈ ਹੋਊਗੀ, ਇਹ ਆਉਣ ਵਾਲਾ ਸਮਾਂ ਦੱਸੂਗਾ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven india tv, ਪਿੰਡ ਚੀਦਾ।